ਦੋਸਤੋ, ਹੁਣ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਅੱਜ ਕੱਲ ਪੰਜਾਬ ਤੋਂ ਬਹੁਤ ਸਾਰੇ ਲੋਕ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਵਿਦੇਸ਼ਾਂ ਵੱਲ ਨੂੰ ਜਾ ਰਹੇ ਹਨ ਅਤੇ ਆਪਣੇ ਇੱਕ ਸਾਲ, ਦੋ ਸਾਲ ਦੇ ਜਵਾਕਾਂ ਨੂੰ ਛੱਡ ਕੇ ਵੀ ਲੋਕ ਵਿਦੇਸ਼ਾਂ ਵਿੱਚ ਜਾ ਰਹੇ ਹਨ। ਇਸੇ ਤਰ੍ਹਾਂ ਦੋਸਤੋ, ਹੁਣ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਸ ਨੂੰ ਕਿ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਦੋਸਤੋ, ਇਹ ਕੁੜੀ ਆਪਣੀ ਧੀ ਨੂੰ ਛੱਡ ਕੇ ਪਹਿਲਾਂ ਵਿਦੇਸ਼ ਚਲੀ ਗਈ ਸੀ। ਉਦੋਂ ਉਸ ਦੀ ਧੀ ਤਕਰੀਬਨ ਇੱਕ ਸਾਲ ਦੀ ਸੀ। ਉਸ ਸਮੇਂ ਆਪਣੀ ਇੱਕ ਸਾਲ ਦੀ ਧੀ ਨੂੰ ਛੱਡ ਕੇ ਜਾਣਾ ਉਸ ਦੀ ਮਜਬੂਰੀ ਸੀ, ਪਰ ਜਦੋਂ ਹੀ ਮਾਂ ਦਾ ਵਿਦੇਸ਼ ਵਿੱਚ ਜਾ ਕੇ ਧੀ ਤੋਂ ਬਿਨਾਂ ਦਿਲ ਨਾ ਲੱਗਿਆ ਤਾਂ ਫਿਰ ਉਹ ਆਪਣੀ ਧੀ ਦੇ ਲਈ ਵਾਪਸ ਵੀ ਮੁੜ ਆਈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਂ ਵਿਦੇਸ਼ਾਂ ਨੂੰ ਠੋਕਰ ਮਾਰ ਆਈ ਹੈ ਆਪਣੀ ਧੀ ਦੀ ਖਾਤਰ। ਦੋਸਤੋ, ਤੁਸੀਂ ਕਹਿਣਾ ਚਾਹੋਗੇ ਅਜਿਹੀ ਮਾਂ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।